ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਮੇਰੇ ਚੈਨਲ GV's Help Club ਤੇ। ਅੱਜ ਤੁਹਾਨੂੰ ਲੈ ਕੇ ਚੱਲਦਾ ਫੇਮਸ ਤਿੱਬਤੀਅਨ ਮਾਰਕੀਟ Patiala, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਵੂਲਨ, ਜੋ ਉੱਨ ਵਾਲੀ ਆਈਟਮਸ ਹੁੰਦੀਆਂ, ਹੈਂਡਮੇਡ, ਫੈਕਟਰੀ ਮੇਡ, ਉਹ ਸਾਰੀਆਂ ਇੱਥੇ ਮਿਲ ਜਾਣਗੀਆਂ। ਇਹ ਦੇਖੋ ਜੀ, ਇਹਦੀ ਐਂਟਰੈਂਸ ਹੈ। ਇਹ ਹੈਗਾ ਓਲਡ ਬੱਸ ਸਟੈਂਡ Patiala ਦੇ ਬਿਲਕੁਲ ਨਾਲ ਛੋਟੀ ਜਿਹੀ ਮਾਰਕੀਟ ਬਣੀ ਹੋਈ ਹੈ, ਜਿੱਥੇ ਤਿੱਬਤ ਦੇ ਲੋਕ ਆ ਕੇ ਆਪਣੇ ਵੂਲਨ ਸਟੱਫ ਸੇਲ ਕਰਦੇ ਹਨ। ਅਲੱਗ-ਅਲੱਗ ਇੱਥੇ ਸ਼ਾਪਸ ਹੈ। ਇਹਦੀ ਐਂਟਰੈਂਸ ਹੈ, ਉੱਪਰ ਲਿਖਿਆ ਹੋਇਆ ਤਿੱਬਤੀ ਰਿਫਿਊਜੀ ਲਹਾਸਾ ਮਾਰਕੀਟ Patiala. ਇੱਥੇ ਦੀ ਖਾਸੀਅਤ ਹੈ ਕਿ ਇੱਥੇ ਤੁਹਾਨੂੰ ਬਹੁਤ ਹੀ ਮੋਟਾ ਸਟੱਫ, ਜੋ ਉੱਨ ਵਾਲਾ ਹੈਂਡਮੇਡ ਸਟੱਫ ਹੁੰਦਾ, ਫਰ ਵਾਲਾ, ਉਹ ਮਿਲ ਜਾਏਗਾ। ਇੱਥੇ ਤੁਹਾਨੂੰ ਲੇਡੀਜ਼, ਜੈਂਟਸ ਔਰ ਬੱਚਿਆਂ ਦੀ ਹਰ ਤਰ੍ਹਾਂ ਦੀ ਵੂਲਨ ਆਈਟਮ ਮਿਲ ਜਾਏਗੀ। ਔਰ ਇਹ ਮਾਰਕੀਟ ਲੱਗਦੀ ਹੈ ਅਕਤੂਬਰ ਮੰਥ ਤੋਂ ਲੈ ਕੇ ਮਾਰਚ ਮੰਥ ਤੱਕ। ਅਕਤੂਬਰ ਵਿੱਚ ਇਹ ਸਟਾਰਟ ਹੁੰਦੀ ਹੈ, ਮਾਰਚ ਮੰਥ ਦੇ ਲਾਸਟ ਤੱਕ ਇਹ ਐਂਡ ਹੋ ਜਾਂਦੀ ਹੈ। ਵਿੰਟਰ ਸੀਜ਼ਨ ਵਿੱਚ ਮੋਸਟਲੀ ਇਹ ਮਾਰਕੀਟ ਲੱਗਦੀ ਹੈ। ਤਿੱਬਤ ਤੋਂ ਸਪੈਸ਼ਲੀ ਲੋਕ ਇੱਥੇ ਆਉਂਦੇ ਆ ਔਰ ਪੰਜ ਛੇ ਮਹੀਨੇ ਇੱਥੇ ਹੀ ਸਟੇ ਕਰਕੇ ਆਪਣੀ ਆਈਟਮ ਸੇਲ ਕਰਦੇ ਆ। ਇਹਨਾਂ ਦਾ ਫਿਕਸ ਪ੍ਰਾਈਸ ਹੈਗਾ। ਤੁਹਾਨੂੰ ਸਭ ਤੋਂ ਜੋ ਮੇਜਰ ਚੀਜ਼ ਹੈ ਉਹ ਦੱਸਦਾ ਕਿ ਇੱਥੇ ਜਿਹੜਾ ਵੂਲਨ ਸਟੱਫ ਮਿਲਦਾ, ਉਸ ਵਿੱਚ ਬਿਲਕੁਲ ਵੀ ਠੰਡ ਨਹੀਂ ਲੱਗਦੀ ਔਰ ਉਸਦੀ ਲਾਈਫ ਵੀ ਘੱਟੋ ਘੱਟ ਚਾਰ ਪੰਜ ਸਾਲ ਹੁੰਦੀ ਹੈ। ਇਹ ਦੇਖੋ, ਇੱਥੇ ਇੱਕ ਬਜ਼ੁਰਗ ਆਂਟੀ ਜੀ ਮਿਲੇ ਸੀ ਔਰ ਕਾਫੀ ਲੋਕੀ ਇੱਥੇ ਆਪਣੀ ਸ਼ਾਪਿੰਗ ਵਗੈਰਾ ਕਰ ਰਹੇ ਹੈਗੇ ਨੇ। ਜ਼ਿਆਦਾਤਰ ਇੱਥੇ ਰਸ਼ ਹੁੰਦਾ ਹੈਗਾ ਦਸੰਬਰ ਤੇ ਜਨਵਰੀ ਦੇ ਮੰਥ ਵਿੱਚ, ਜਦੋਂ ਆਪਣੇ ਪੰਜਾਬ ਵਿੱਚ ਬਹੁਤ ਜ਼ਿਆਦਾ ਠੰਡ ਸ਼ੁਰੂ ਹੋ ਜਾਂਦੀ ਹੈ। ਅੱਜ ਤਾਂ ਧੁੱਪ ਨਿਕਲੀ ਹੋਈ ਹੈ। ਜਦ ਮੈਂ ਇੱਥੇ ਗਿਆ ਸੀ, ਮੈਂ ਇੱਕ ਟਰੈਕ ਸੂਟ ਵਗੈਰਾ ਔਰ ਇੱਕ ਜੈਕਟ ਲੈਣੀ ਸੀ। ਤੇ ਸ- ਇੱਕ ਹੋਰ ਇਹਨਾਂ ਦੀ ਖਾਸ ਗੱਲ ਹੈ ਕਿ ਇੱਥੇ ਤੁਹਾਨੂੰ ਫਿਕਸ ਪ੍ਰਾਈਸ ਮਿਲੇਗਾ, ਕੋਈ ਬਾਰਗੇਨਿੰਗ ਵਗੈਰਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਹਰ ਸ਼ਾਪ ਤੇ ਤੁਹਾਨੂੰ ਅਗਰ ਸੇਮ ਸਟੱਫ ਤੁਸੀਂ ਦੂਜੀ ਸ਼ਾਪ ਤੇ ਦੇਖੋਗੇ, ਉੱਥੇ ਵੀ ਸੇਮ ਪ੍ਰਾਈਸ ਹੀ ਮਿਲੇਗਾ ਤੁਹਾਨੂੰ। ਇੱਦਾਂ ਦੇ ਲੌਂਗ ਕੋਟ। ਔਰ ਇੱਕ ਤੁਹਾਨੂੰ ਹੋਰ ਚੀਜ਼ ਦਿਖਾਨਾ ਕਿ ਤੁਹਾਨੂੰ ਇੱਥੇ ਦਾ ਜਿਹੜਾ ਟਰੈਕ ਸੂਟ ਹੈ, ਜਿੱਦਾਂ ਸਨੋ ਵੇਅਰ ਨਹੀਂ ਹੁੰਦਾ, ਤੁਸੀਂ ਕਿਸੇ ਠੰਡੇ ਇਲਾਕੇ ਵਿੱਚ ਜਾਣਾ ਹੁੰਦਾ, ਉਹ ਚੀਜ਼ ਵੀ ਇੱਥੋਂ ਮਿਲ ਜੇਗੀ, ਕਿਉਂਕਿ ਤਿੱਬਤ ਵਾਲੀ ਸਾਈਡ ਬਹੁਤ ਠੰਡ ਪੈਂਦੀ ਹੈ। ਉਸ ਦੇ ਅਕੋਰਡਿੰਗਲੀ ਇਹਨਾਂ ਨੇ ਜਿਹੜੀਆਂ ਚੀਜ਼ਾਂ ਆਪਣੀਆਂ ਬਣਾਈਆਂ ਹੁੰਦੀਆਂ। ਇਸ ਤੋਂ ਇਲਾਵਾ ਤੁਹਾਨੂੰ ਗਲਵਜ਼, ਮਫਰਲ ਟਾਈਪ ਉਹ ਚੀਜ਼ਾਂ ਵੀ ਇੱਥੇ ਮਿਲ ਜਾਣਗੀਆਂ। ਜੈਕਟ ਦਾ ਸਟੱਫ ਤਾਂ ਇੱਥੇ ਬਹੁਤ ਹੀ ਜ਼ਿਆਦਾ ਅੱਛਾ ਹੈ। ਇੱਕ ਵਾਰ ਤੁਸੀਂ ਇੱਥੇ ਜੈਕਟ ਲੈ ਲਓਗੇ, ਤੁਹਾਡੇ ਪੰਜ ਛੇ ਸਾਲ ਕਿਤੇ ਨਹੀਂ ਜਾਏਗੀ ਔਰ ਉਹ ਪਾ ਕੇ ਤੁਹਾਨੂੰ ਇੰਨੀ ਗਰਮਾਹਟ ਲੱਗੇਗੀ ਕਿ ਤੁਹਾਡੇ ਠੰਡ ਤਾਂ ਨੇੜੇ ਤੇੜੇ ਵੀ ਨਹੀਂ ਆਏਗੀ। ਤੁਸੀਂ ਆਪਣਾ ਬਾਈਕ ਵਗੈਰਾ ਤੇ ਲੈ ਕੇ ਪਾ ਕੇ ਜਾ ਸਕਦੇ ਹੋ। ਆ ਦੇਖੋ, ਮੈਂ ਲੈਦਰ ਜੈਕਟ ਦੇਖੀ ਸੀ, ਅੰਦਰ ਵਾਲਾ ਸਟੱਫ ਦੇਖੋ ਇਹਦਾ। ਆ ਗਲਵਜ਼ ਹੈ, ਅੰਦਰ ਸਭ ਦੇ ਫਰ ਲੱਗੀ ਹੋਈ ਹੈ। ਕੁਝ ਮਫਰਲ ਟਾਈਪ ਮੈਂ ਦੇਖੇ ਸੀ ਬਲੈਕ ਕਲਰ ਦੇ ਜਾਂ ਟੂ ਕਲਰ ਵਿੱਚ ਮਿਲ ਜਾਣਗੇ। ਕਈਆਂ ਦੇ ਨੈਕ ਤੇ ਉੱਪਰ ਫਰ ਲੱਗੀ ਹੋਈ ਆ। ਉਹ ਬਹੁਤ ਸੋਹਣੀ ਆਈਟਮ ਸੀ, ਫਰੈਸ਼ ਪੀਸ ਸੀਗੇ। ਸੋ ਇੱਕ ਵਾਰ ਤੁਸੀਂ ਵੀ ਆਪਣੀ ਫੈਮਿਲੀ ਨੂੰ ਲੈ ਕੇ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਔਰ ਆਪਣੇ ਜੋ ਫਰੈਂਡ ਸਰਕਲ ਹੈ ਜਾਂ ਤੁਹਾਡੇ ਘਰ ਕੋਈ ਬੱਚੇ ਹੈਗੇ, ਉਹਨਾਂ ਲਈ ਅੱਛੀ ਆਈਟਮਸ ਤੁਹਾਨੂੰ ਇੱਥੋਂ ਮਿਲ ਜਾਣਗੇ ਔਰ ਰੇਟ ਵੀ ਇਹਨਾਂ ਦੇ ਬਿਲਕੁਲ ਜਾਇਜ਼ ਹੈ। ਤੁਹਾਨੂੰ ਰੇਟ ਦੱਸਦਾ, ਜੈਕਟਸ ਦੇ ਉਹੀ ਪੰਦਰਾਂ ਸੌ ਤੋਂ ਸਟਾਰਟ ਹੈ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ।
ਕੁਆਲਿਟੀ ਦੇ ਉੱਪਰ ਹੈ। ਅਗਰ ਤੁਹਾਨੂੰ ਜ਼ਿਆਦਾ ਹੈਵੀ ਵਿੱਚ ਚਾਹੀਦਾ ਸਟੱਫ ਤਾਂ ਉਹੀ ਤੁਹਾਨੂੰ ਪੈ ਜਾਏਗੀ ਪੱਚੀ ਸੌ ਤਿੰਨ ਹਜ਼ਾਰ ਤੱਕ। ਟਰੈਕ ਸੂਟ ਦਾ ਵਹੀ ਦੋ ਹਜ਼ਾਰ, ਇੱਕੀ ਸੌ, ਬਾਈ ਸੌ, ਤੇਈ ਸੌ, ਪੱਚੀ ਤੀਹ ਦੇ ਨੀਅਰ ਅਬਾਊਟ ਸ਼ਾਪਸ ਨੇ। ਔਰ ਬੱਚਿਆਂ ਦੀ, ਲੇਡੀਜ਼ ਦੀ ਅਲੱਗ ਸ਼ਾਪਸ ਨੇ ਵਿੱਚ ਹੀ, ਉਹਨਾਂ ਨੂੰ ਸੇਲ ਵੀ ਉੱਥੇ ਲੇਡੀਜ਼ ਹੀ ਕਰਦੀਆਂ ਨੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਏਗੀ। ਹਰ ਇੱਕ ਸ਼ੋਪ ਦੇ ਬਾਹਰ ਤੁਹਾਡੇ ਮਿਰਰਸ ਲੱਗੇ ਹੋਏ ਨੇ, ਤੁਸੀਂ ਜੈਕਟਸ ਵਗੈਰਾ ਟਰਾਈ ਕਰਕੇ ਮਿਰਰ ਵਿੱਚ ਦੇਖ ਕੇ ਪ੍ਰੋਪਰ ਉਹਦੀ ਜਾਂਚ ਕਰਕੇ ਫੇਰ ਲੈ ਸਕਦੇ ਹੋ। ਔਰ ਇੱਥੇ ਤੁਸੀਂ ਸਕੈਨਰ ਵਗੈਰਾ ਦੇ ਥਰੂ ਵੀ ਪੇ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਕੈਸ਼ ਦੇ ਥਰੂ ਪੇ ਕਰਨਾ। ਦੇਖੋ, ਇੱਥੇ ਪੱਚੀ ਕੁ ਸ਼ਾਪਸ ਹੈ ਔਰ ਹਰ ਸ਼ਾਪ ਤੇ ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਦੇਖਣ ਨੂੰ ਮਿਲ ਜੇਗੀ। ਇੱਕ ਤਿੱਬਤ ਕੀ ਆਜ਼ਾਦੀ ਭਾਰਤ ਕੀ ਸੁਰੱਖਿਆ, ਇਹ ਸ਼ਾਪ ਨੰਬਰ ਵਨ ਹੈ। ਔਰ ਅੱਗੇ ਤੁਹਾਨੂੰ ਸ਼ਾਪ ਨੰਬਰ ਟੂ ਇੱਥੇ ਦੀ ਕਾਫੀ ਜ਼ਿਆਦਾ ਮਤਲਬ ਫੇਮਸ ਲੱਗਦੀ ਹੈ, ਇੱਥੇ ਕਾਫੀ ਰਸ਼ ਸੀ ਜਿੰਨਾ ਟਾਈਮ ਮੈਂ ਉੱਥੇ ਰਿਹਾ, ਇੱਕ ਦੋ ਘੰਟੇ, ਤਾਂ ਸ਼ਾਪ ਨੰਬਰ ਦੋ ਤੇ ਆਲਵੇਜ਼ ਰਸ਼ ਹੀ ਰਿਹਾ। ਔਰ ਬਾਹਰ ਇਹ ਖਾਣੇ ਪੀਣੇ ਦਾ ਆਪਣਾ ਇੰਤਜ਼ਾਮ ਵੀ ਇੱਥੇ ਹੀ ਕਰਦੇ ਆ, ਪਿੱਛੇ ਹੀ ਇਹਨਾਂ ਦੇ ਵਾਸ਼ਰੂਮ ਵਗੈਰਾ ਹੈਗੇ ਆ। ਔਰ ਸਾਰੇ ਇਹ ਰਿਲੇਟਿਵਸ ਹੈ, ਇੱਕ ਦੂਸਰੇ ਦੇ ਨੇਬਰਸ ਹੈ, ਉੱਥੋਂ ਪ੍ਰੋਪਰ ਇਹ ਸਾਰਾ ਆਪਣਾ ਸਮਾਨ ਲਿਆ ਕੇ ਇੱਥੇ ਸੇਲ ਕਰਨ ਵਾਸਤੇ ਆਉਂਦੇ ਆ। ਸੋ ਆਪਾਂ ਨੂੰ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਤੁਹਾਨੂੰ ਕੋਈ ਚੀਜ਼ ਅੱਛੀ ਲੱਗਦੀ ਹੈ ਤਾਂ ਉਹ ਤੁਸੀਂ ਜ਼ਰੂਰ ਲੈ ਕੇ ਆਓ। ਇੰਨੀ ਦੂਰੋਂ ਆ ਕੇ ਇੱਥੇ ਇੰਨਾ ਅੱਛਾ ਸਮਾਨ ਵੇਚ ਰਹੇ ਆ, ਮਿਹਨਤ ਕਰ ਰਹੇ ਆ, ਸੋ ਆਪਾਂ ਨੂੰ ਇੱਕ ਵਾਰ ਜ਼ਰੂਰ ਜਾਣਾ ਚਾਹੀਦਾ। ਸੋ thank you guys, ਮੈਂ ਨੈਕਸਟ ਵੀਡੀਓ ਜਲਦੀ ਤੁਹਾਨੂੰ ਮਿਲਦਾ। ਮੇਰਾ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਸ਼ੇਅਰ ਕਰ ਦਿਓ। Thank you.